ਹਾਂਜੀ, ਦੱਸੋ।
ਮੈਡਮ, ਮੈਂ ਲਿਵਿੰਗ ਇਨ ਰਿਲੇਸ਼ਨਸ਼ਿਪ 'ਚ ਰਹਿ ਰਹੀ ਹਾਂ ਅਤੇ ਮੈਂ ਆਪਦੇ ਹਸਬੈਂਡ ਹਾਂਜੀ।
ਲਿਵਿੰਗ ਰਿਲੇਸ਼ਨਸ਼ਿਪ 'ਚ ਰਹਿ ਰਹੇ ਹੋ? ਓਕੇ, ਇਹ ਕੌਣ ਨੇ?
ਮੇਰੇ ਹਸਬੈਂਡ ਨੇ ਮੈਡਮ।
ਇਹ ਹਸਬੈਂਡ ਨੇ?
ਹਾਂਜੀ, ਮੈਂ ਇਹਨਾਂ
ਤੇ ਲਿਵਿੰਗ ਰਿਲੇਸ਼ਨਸ਼ਿਪ ਕਿਹਦੇ ਨਾਲ ਹੈ?
ਉਹ ਇੱਕ ਲੜਕਾ ਹੈ, ਇਹਨਾਂ ਨੇ ਮੈਨੂੰ ਬੁਲਾਇਆ।
ਉਹ ਇੱਥੇ ਲੜਕਾ ਹੈ ਜੀ।
Excuse me, I want to know this. ਪਹਿਲਾਂ ਤਾਂ ਕਲੈਰੀਫਾਈ ਕਰੋ, you have a husband?
Yes, ਯੈਸ।
Husband ਹੈ ਤੁਹਾਡਾ, ਪਰ ਤੁਸੀਂ ਲਿਵਿੰਗ ਰਿਲੇਸ਼ਨਸ਼ਿਪ 'ਚ ਰਹਿ ਰਹੇ ਹੋ। ਕੌਣ ਹੈ ਉਹ ਲੜਕਾ?
ਉਹ ਇੱਥੇ ਜੋਬ ਕਰਦੇ ਆ ਮੈਡਮ, ਪੀਜੀ
ਮੇਰੇ ਪਿੰਡ ਤੋਂ ਆ, ਮੇਰੇ ਪਿੰਡ ਤੋਂ ਆ ਮੈਮ।
ਅੱਛਾ, ਉਹ ਕੀ ਕਰਦਾ ਹੈ?
ਜੋਬ ਕਰਦੇ।
ਤੁਸੀਂ?
ਮੈਂ ਇੱਥੇ ਉਹਨਾਂ ਨਾਲ ਹੀ ਰਹਿ ਰਹੀ ਹਾਂ।
ਅੱਛਾ, ਦੱਸੋ ਕੀ ਗੱਲ?
ਅਤੇ ਮੈਡਮ, ਮੈਂ ਆਪਦੇ ਹਸਬੈਂਡ ਨਾਲ ਜਾਣਾ ਚਾਹੁੰਦੀ ਹਾਂ। ਉਹ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦਾ।
ਕਿੰਨੀ ਦੇਰ ਤੋਂ ਲਿਵਿੰਗ ਰਿਲੇਸ਼ਨਸ਼ਿਪ 'ਚ ਹੋ ਬੇਟਾ?
ਮੈਂ ਮੈਡਮ ਇੱਕ ਦਸੰਬਰ ਤੋਂ।
ਇਹੀ
ਹਾਂਜੀ।
ਤੁਸੀਂ ਇਹੋ ਜਿਹਾ ਕਦਮ ਚੱਕਿਆ ਕਿਉਂ, ਜਦ ਵਿਆਹੇ ਹੋਏ ਹੋ, ਹਸਬੈਂਡ ਹੈ, ਫਿਰ
ਇੱਕ ਬੱਚਾ ਮੈਮ, ਸਾਢੇ
ਬਸ ਮੈਮ।
ਬੱਚਾ ਵੀ ਹੈ, ਔਰ ਫਿਰ ਤੁਸੀਂ ਕਿਸੇ ਹੋਰ ਲੜਕੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਚਲੇ ਗਏ?
ਪੰਜ ਸਾਲ ਦਾ, ਮੇਰੇ ਕੋਲ ਆ।
ਕੀ ਹੋਇਆ ਬੇਟਾ? ਕਿਉਂ ਕੀਤਾ ਇਦਾਂ ਦਾ ਕੰਮ?
ਬਸ ਮੈਮ, ਉਹਨੇ ਮੈਨੂੰ ਫਸਾਇਆ ਬਹੁਤ ਜ਼ਿਆਦਾ।
ਹੁਣ ਮੈਮ ਜਿੱਦਾਂ ਇੱਕ ਵਾਰ ਮੈਮ ਨੇ ਮੈਨੂੰ ਇੱਕ ਤੇ
ਕਿੱਦਾਂ ਫਸਾ ਲਿਆ?
ਪਹਿਲਾਂ ਵੀ ਮੈਮ ਮੈਂ ਇਹਨਾਂ ਨੂੰ ਇਨਫੋਰਮ ਕੀਤਾ ਸੀਗਾ ਵੀ ਮੈਂ ਤੁਹਾਡੇ ਜਾਣਾ ਚਾਹੁੰਦੀ ਹਾਂ, ਅਤੇ ਉਹਨੇ ਮੇਰੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਸੀਗੀ ਅਤੇ ਆਪਣੀ ਬਾਂਹ ਵੱਢ ਲਈ ਸੀ ਉਹਨੇ।
ਬਾਰਾਂ ਜਨਵਰੀ ਨੂੰ ਮੈਮ ਆਪਦੇ ਬਲੇਡ ਬਲੂਡ ਮਾਰ ਲਿਆ ਮੈਮ ਲੜਕੇ ਨੇ ਉਹਨੇ। ਇਹ ਉਸ ਟਾਈਮ ਡਰ ਗਈ ਕਿ ਮੈਂ ਹੁਣ ਨਹੀਂ ਆਉਣਾ, ਮੈਨੂੰ ਮਨਾ ਕਰਤਾ। ਮੇਰੇ ਘਰੋਂ ਗਾਲਾਂ ਪਈਆਂ, ਤੂੰ ਲਿਆਉਣ ਨੂੰ ਫਿਰਦਾ, ਉਹ ਫਿਰ ਤੈਨੂੰ ਜਵਾਬ ਦੇਈ ਜਾਂਦੀ ਹੈ ਇੱਦਾਂ ਇੱਦਾਂ। ਇਹ ਮੈਂ ਡਰ ਕੇ ਮੈਨੂੰ ਮਨਾ।
ਹੁਣ ਕੀ, ਹੁਣ ਕਿਸ ਚੀਜ਼ ਦਾ ਡਰ ਹੈ ਤੁਹਾਨੂੰ?
ਕੁਛ ਨਹੀਂ ਮੈਮ, ਉੱਦਾਂ ਹੀ ਬਸ ਉਹਨੇ ਕੁਛ ਕਰ ਲਿਆ, ਉਹਨੇ ਮੈਨੂੰ ਇੱਦਾਂ ਹੀ ਕਹਿ ਤਾ, ਕਹਿੰਦਾ ਮੈਂ ਮਰ ਜਾਣਾ।
I am very surprised. ਪੜ੍ਹੇ ਲਿਖੇ ਬੱਚੇ ਹੋ ਕੇ ਇਹੋ ਜਿਹੇ ਕੰਮ ਕਰ ਲੈਣੇ ਉੱਤੋਂ ਮਾਰ। ਤੁਸੀਂ ਆਪਣਾ ਚੁੱਪਚਾਪ ਉਹਨੂੰ ਛੱਡੋ ਔਰ ਜਾਓ, ਇੱਕ ਪੁਲਿਸ ਸਟੇਸ਼ਨ ਦੇ ਅੰਦਰ ਰਿਪੋਰਟ ਕਰਾ ਦਿਓ ਕਿ ਮੈਂ ਆਪਣਾ ਵਾਪਸ ਆਪਣੇ ਹਸਬੰਡ ਕੋਲ ਜਾ ਰਹੀ ਹਾਂ, ਇਹ ਅਗਰ ਕੁਝ ਵੀ ਕਰਦਾ, ਇਹਦੀ ਜ਼ਿੰਮੇਵਾਰ ਮੈਂ ਨਹੀਂ ਹਾਂ। ਇਹ ਰਿਪੋਰਟ ਤੁਹਾਨੂੰ ਲਿਖਾਣੀ ਪਏਗੀ, ਕਿਉਂਕਿ ਕੱਲ ਨੂੰ ਅਗਰ ਕੋਈ ਗੱਲਬਾਤ ਹੈ, ਕੁਝ ਹੈ, ਤੁਹਾਡੇ ਤੇ ਕੋਈ ਗੱਲ ਨਾ ਆ ਜਾਏ ਇਸ ਚੀਜ਼ ਦੀ।
ਓਕੇ।
ਓਕੇ।
ਸਮਝ ਆਈ? ਤੁਸੀਂ ਜਾਓ nearest police station, take your husband with you, ਉੱਥੇ ਜਾ ਕੇ ਰਿਪੋਰਟ ਲਿਖਾਓ ਕਿ ਮੈਂ ਵਾਪਸ ਜਾ ਰਹੀ ਹਾਂ, ਮੈਨੂੰ ਡਰਾ ਧਮਕਾ, ਜੋ ਵੀ ਤੁਸੀਂ ਕਹਿ ਰਹੇ ਹੋ ਮੈਨੂੰ ਨਹੀਂ ਪਤਾ, ਜੋ ਤੁਹਾਡੇ ਨਾਲ ਬੀਤਿਆ ਜਾਂ ਜੋ ਵੀ ਹੈ, ਉੱਥੇ ਗੱਲ ਕਰਕੇ ਦੱਸ ਕੇ ਇੱਕ ਐਪਲੀਕੇਸ਼ਨ ਦੇ ਕੇ ਜਾਓ।
ਓਕੇ।
ਐ ਨਹੀਂ ਕਿ ਜਾ ਕੇ ਗੱਲ ਕਰ ਲੈਣੀ, ਲੈ ਕੇ ਜਾਓ ਲਿਖ ਕੇ ਕਿ ਮੈਂ ਵਾਪਸ ਜਾ ਰਹੀ ਹਾਂ ਆਪਣੇ ਘਰ, ਆਪਣੀ ਫੈਮਿਲੀ ਦੇ ਅੰਦਰ, ਅਗਰ ਇਹਨੇ ਕੁਝ ਵੀ ਕੀਤਾ ਉਸ ਦੀ ਮੈਂ ਜ਼ਿੰਮੇਵਾਰ ਨਹੀਂ ਹਾਂ।
ਓਕੇ। ਠੀਕ ਹੈ।
ਠੀਕ ਹੈ? ਆਪਣੇ ਆਪ ਨੂੰ ਸੇਫ ਕਰੋ।
ਓਕੇ।
ਪਰ ਇਹ ਜਿਹੜੀ ਗੱਲ ਹੈ ਨਾ, ਕਿੰਨੀ ਗਲਤ ਗੱਲ ਹੈ। ਮੈਂ ਮਤਲਬ ਮੰਨ ਹੀ ਨਹੀਂ ਸਕਦੀ ਕਿ ਇੱਕ ਲੜਕੀ ਜਿਹਦਾ ਹਸਬੈਂਡ ਹੈ, ਬੱਚਿਆਂ ਨੂੰ ਛੱਡ ਕੇ ਤੁਸੀਂ ਕਿਸੇ ਲੜਕੇ ਨਾਲ ਰਿਲੇਸ਼ਨਸ਼ਿਪ 'ਚ ਰਹਿਣ ਲੱਗ ਜਾਓ। ਇਹ ਕੀ ਤਰੀਕਾ ਆ? ਜਦੋਂ ਤੁਸੀਂ ਛੋਟੇ ਸੀ, ਮਾਂ-ਬਾਪ ਨੇ ਤਾਂ ਨਹੀਂ ਕਦੇ ਕੋਈ ਗਲਤ ਚੀਜ਼ ਸਿਖਾਈ?
ਹੂੰ।
ਕਦੇ ਘਰਦਿਆਂ ਨੇ ਤਾਂ ਨਹੀਂ ਗਲਤ ਚੀਜ਼ ਸਿਖਾਈ? ਹਸਬੈਂਡ ਨੇ ਤਾਂ ਨਹੀਂ ਕੁਝ ਕਿਹਾ, ਹੈ ਨਾ?
ਮੈਂ ਬਹੁਤ ਸਮਝਾਇਆ ਮੈਮ।
ਫਿਰ ਫਿਰ
ਇੱਕ ਵਾਰ ਪਹਿਲਾਂ ਵੀ ਚਲੇ ਗਏ ਸੀਗੇ ਇੱਕ ਦਿਨ ਦੇ ਲਈ, ਉਸ ਟਾਈਮ ਮੈਂ ਬਾਹਰ ਸੀਗਾ ਮੈਂ ਕੁਵੈਤ।
ਤੁਹਾਨੂੰ ਕੀ ਯਕੀਨ ਹੈ ਕਿ ਹੁਣ ਫਿਰ ਦੁਬਾਰਾ ਨਹੀਂ ਕਰੇਗੀ?
ਮੈਂ ਇੱਕ ਵਿਸ਼ਵਾਸ, ਉਹੀ ਮੈਂ ਕਹਿ ਰਿਹਾ ਨੂੰ ਕਿ ਮੈਂ ਕਿੱਦਾਂ ਦਾ ਆਪਣਾ ਇਨਸਾਨ ਆ।
ਤੁਸੀਂ ਬਹੁਤ ਅੱਛੇ ਇਨਸਾਨ ਹੋ, ਤੁਸੀਂ ਬਹੁਤ ਅੱਛੇ ਇਨਸਾਨ ਹੋ ਕਿ ਇਹਦੀ ਬਾਰ-ਬਾਰ ਗਲਤੀ ਮਾਫ ਕੀਤੀ ਹੈ।
ਮੈਂ ਵੀ ਉਹੀ ਮੈਂ ਮੈਮ ਕਹਿ ਰਿਹਾ ਨੂੰ ਅੱਛਾ ਇਨਸਾਨ ਆ। ਵੀ ਤੀਜੀ ਵਾਰ ਮੈਮ ਉਹੀ ਮੈਂ ਕਹਿੰਦਾ ਥਰਡ ਪਰਸਨ ਇਦੋਂ ਬਾਅਦ ਕਰਤੀ ਤਾਂ ਮੇਰੇ ਲਈ ਮਰਨਾ, ਮੈਂ ਇਦੋਂ ਬਾਅਦ ਤਾਂ ਮੈਂ ਉਹ ਕੀ ਕਰੂੰਗਾ।
ਨਹੀਂ, ਤੁਸੀਂ ਕਿਉਂ ਮਰਨਾ?
ਉਹ ਵੈਸੇ ਗੱਲ ਕਰ ਰਿਹਾ।
ਤੁਸੀਂ ਬੱਚਾ ਪਾਲੋ ਆਪਣਾ। ਗਲਤੀ ਸਾਰੀ ਸਰਾਸਰ ਇਸ ਲੜਕੀ ਦੀ ਹੈ। ਇੱਕ ਤੁਹਾਨੂੰ ਲਿਵ ਇਨ ਰਿਲੇਸ਼ਨਸ਼ਿਪ ਖੁੱਲਾ ਕਿਆ ਮਿਲ ਗਿਆ, ਤੁਸੀਂ ਜੋ ਮਰਜ਼ੀ ਕਰ ਲਓ।
ਤੁਸੀਂ ਨਾ ਆਪਣੇ ਹਸਬੰਡ ਦਾ ਮੇਰੇ ਖਿਆਲ ਨਾਜਾਇਜ਼ ਫਾਇਦਾ ਚੱਕਿਆ, ਬਸ ਹੋਰ ਕੁਝ ਨਹੀਂ ਹੈ। ਘਰ 'ਚ ਹੋਰ ਕੌਣ ਹੈ ਤੁਹਾਡੇ?
ਇੱਕ ਮੰਮਾ, ਸਿਸਟਰ ਮੇਰੀ ਕੈਨੇਡਾ ਦੇ ਵਿੱਚ ਆ, ਮੈਂ ਬਾਹਰ ਮਦਰ ਡੈਡੀ ਜੌਬ ਕਰਦੇ, ਸਮਝਾਇਆ ਜੀ ਉਹਨੂੰ।
ਮਦਰ ਹੈਗੇ ਨੇ। ਮਦਰ ਨੇ ਨਹੀਂ ਸਮਝਾਇਆ ਕਦੇ? ਤੁਹਾਡੇ ਪੇਰੈਂਟਸ ਕਿੱਥੇ ਹੈ ਬੇਟਾ?
ਡੈਡੀ ਡੈਥ ਹੋ ਗਈ ਇਹਨਾਂ ਦੀ ਤਿੰਨ ਮਹੀਨੇ ਪਹਿਲਾਂ, ਮਤਲਬ ਜਾਣ ਤੋਂ ਦੋ ਦਿਨ ਪਹਿਲਾਂ ਹੀ ਡੈਥ ਹੋਈ ਸੀਗੀ, ਜਦੋਂ ਪਹਿਲਾਂ ਬਾਅਦ ਚ ਚਲੇ, ਉਹ ਵੀ ਇਹਨਾਂ ਦੇ ਮਤਲਬ ਆਇਆ ਨਹੀਂ ਦਿਮਾਗ 'ਚ ਵੀ ਡੈਡੀ ਡੈਥ ਹੋਈ ਹੈ, ਮੈਂ ਚੱਲ ਇੱਦਾਂ ਕਦਮ ਚੱਕ ਰਹੀ ਹਾਂ।
ਪਾਪੇ, ਤੁਸੀਂ ਸੋਚੋ ਕਿ ਫਾਦਰ ਨੂੰ ਹਾਰਟ ਅਟੈਕ ਹੋ ਗਿਆ ਕਿ ਮੇਰੀ ਬੇਟੀ ਇਹ ਕੰਮ ਕਰ ਰਹੀ ਹੈ। ਮਦਰ ਨੇ ਨਹੀਂ ਕਦੇ ਸਮਝਾਇਆ ਤੁਹਾਨੂੰ?
ਬਹੁਤ ਸਮਝਾਇਆ ਮੈਂ, ਪਤਾ ਨਹੀਂ ਕੀ ਉਹਨੇ ਉਹਨੇ ਕੁਛ ਕਰਵਾਇਆ, ਲਾ ਲਓ ਕੁਛ ਵੀ ਕਹਿ ਲਓ ਮੈਮ, ਜਾਂ ਇਹਦਾ ਦਿਮਾਗ ਦਾ ਕੰਮ।
ਕਿਸੇ ਨੇ ਕੁਝ ਨਹੀਂ ਕਰਵਾਇਆ। ਤੁਹਾਨੂੰ ਮੈਂ ਗੱਲ ਦੱਸਾਂ, ਕੋਈ ਕੁਝ ਨਹੀਂ ਕਰ ਸਕਦਾ ਜਦ ਤੱਕ ਤੁਹਾਡੀ ਆਪਣੀ ਮਰਜ਼ੀ ਨਹੀਂ ਹੈ ਸਭ ਕੰਮ ਕਰਨ ਦੀ।
ਹਾਂਜੀ, ਇਹ ਤਾਂ ਹੈ ਜੀ। ਚਲੋ ਮੈਂ ਹੁਣ ਅਸੀਂ ਨਿਕਲਣਾ ਚਾਹੁੰਦਾ ਚੀਜ਼ ਦੇ ਵਿੱਚੋਂ, ਮੈਂ ਤਾਂ ਇੱਕ ਵਾਰ ਮੌਕਾ ਦੇ ਰਿਹਾ, ਲਾਸਟ ਚਾਂਸ ਵੀ ਚਲੋ ਸਹਾਰਾ ਦੇ ਰਿਹਾ।
ਤੁਸੀਂ ਫਿਰ ਵੀ ਇਹਨੂੰ ਕਿੰਨਾ ਸਹਾਰਾ ਦੇ ਰਹੇ ਹੋ, ਠੀਕ ਹੈ ਨਾ?
ਮੈਂ ਉਹੀ ਕਹਿੰਦਾ, ਮੈਂ ਅੱਜ ਫਿਰ ਆਇਆ ਮੈਮ।
ਅਗਰ ਇਹਦੀ ਮਦਰ ਦੀ ਜਗ੍ਹਾ ਤੇ ਮੈਂ ਹੁੰਦੀ ਨਾ, ਮੈਂ ਤੈਨੂੰ ਬੜੇ ਕੁੱਟਣਾ ਸੀ ਫੜ ਕੇ।
ਮੈਮ ਮੈਂ ਨਾ ਮੈਮ ਮੈਂ ਨਾ ਦੋ ਜਨਵਰੀ ਨੂੰ ਇੱਥੇ ਆਇਆ ਸੀਗਾ ਤੇ ਇਹਨਾਂ ਨਾਲ ਮੈਂ ਥੋੜਾ ਟਾਈਮ ਸਪੈਂਡ ਕਰਿਆ। ਮੈਂ ਇੱਦਾਂ ਕਰ ਤੂੰ ਕਿਉਂ ਚੁੱਕਿਆ ਹਨਾ, ਇਹਦੇ ਨਾਲ ਗੱਡੀ 'ਚ ਬਹਿ ਕੇ ਗੱਲਾਂ ਬਾਤਾਂ ਕਰੀਆਂ। ਮੈਂ ਉਹ ਮੁੰਡੇ ਦੀ ਕਾਲ ਆਉਂਦੀ ਆ, ਉਹਨੂੰ ਪਤਾ ਲੱਗ ਜਾਂਦਾ ਕਿ ਇੱਥੇ ਆਇਆ ਹੋਇਆ। ਮੈਂ ਉਹਨੂੰ ਇੰਨੀਆਂ ਗੰਦੀਆਂ ਗੰਦੀਆਂ ਮੈਨੂੰ ਗਾਲਾਂ ਕੱਢੀਆਂ ਮੁੰਡੇ ਨੇ, ਆ ਬੈਠੇ ਖੁਦ ਇਹਦੇ ਮੂੰਹ ਤੇ ਕੱਢੀਆਂ। ਮੈਂ ਮੈਮ ਫੇਰ ਸਹੀ ਇਹਦੇ ਮੂੰਹ ਤੇ ਮੈਡਮ, ਮਤਲਬ ਫੋਨ ਤੇ ਮੈਨੂੰ ਹੈਂਡ ਫਰੀ ਕਰਕੇ ਇਹਨੇ ਸੁਣੀਆਂ ਵੀ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਮੁੰਡੇ ਨੇ, ਆ ਬੈਠੇ ਖੁਦ ਮੂੰਹ ਤੇ ਜੀ।
ਬਹੁਤ ਗਲਤ ਗੱਲ ਹੈ ਬੇਟਾ, ਬਹੁਤ ਹੀ ਜ਼ਿਆਦਾ ਗਲਤ ਗੱਲ ਹੈ।
ਮੈਂ ਫਿਰ ਵੀ ਉਹ ਵੀ ਸੁਣੀਆਂ ਮੈਂ ਫਿਰ ਮੈਂ ਉਹਨਾਂ ਦਾ ਘਰ ਵੀ ਨਾ ਮੇਰੀ ਮਤਲਬ ਬੀਜੀ ਦੇ ਵਿੱਚ ਹੀ ਆ, ਦੋ ਘਰ ਛੱਡ ਕੇ ਘਰ ਆ। ਮੇਰਾ ਬੱਚਾ ਪੜ੍ਹਨ ਉੱਥੋਂ ਦੀ ਜਾ ਰਿਹਾ।
ਤੁਸੀਂ ਉਹਦੇ ਮਾਂ-ਬਾਪ ਨਾਲ ਕਦੇ ਕੋਈ ਗੱਲ ਨਹੀਂ ਕੀਤੀ ਅੱਗੇ ਵੀ ਕੀ ਕਰ ਰਿਹਾ ਤੁਹਾਡਾ ਬੇਟਾ?
ਮੈਮ ਕੀਤੀ ਇਹਨੇ ਮੇਰੇ ਤੇ ਪ੍ਰੋਟੈਕਸ਼ਨ ਪਾ ਦਿੱਤੀ ਸੀਗੀ, ਇਹਨੇ ਪੇਪਰ ਤੱਕ ਨਹੀਂ ਪੜ੍ਹੇ, ਪ੍ਰੋਟੈਕਸ਼ਨ ਦੇ ਵੀ ਇੰਨਾ ਕੁਛ ਕਰਿਆ, ਮੇਰਾ ਧੱਕੇ ਨਾਲ ਵਿਆਹ ਕਰਿਆ, ਸੱਤ ਸਾਲ ਹੋ ਗਏ ਮੈਮ ਮੈਰਿਜ ਨੂੰ। ਉਹ ਮੁੰਡੇ ਨੇ ਇੰਨਾ ਕੁਛ ਪਵਾਇਆ, ਇਹ ਕਹਿੰਦੇ ਮੈਂ ਅੱਜ ਤੱਕ ਨਹੀਂ ਪੜ੍ਹੇ, ਖੁਦ ਬੋਲ ਰਹੇ ਕੁਛ ਇਹਨਾਂ ਨੂੰ। ਚੌਵੀ ਪੇਜ ਇਹਨਾਂ ਨੇ ਪ੍ਰੋਟੈਕਸ਼ਨ ਦੇ ਪਾਏ ਮੇਰੇ ਉੱਪਰ।
ਓਹ,
ਉਹ ਪ੍ਰੋਟੈਕਸ਼ਨ ਮੇਰੀ ਸਤਾਰਾਂ ਫਰਵਰੀ ਲਾਸਟ, ਸਤਾਰਾਂ ਫਰਵਰੀ ਲਾਸਟ ਹੈ ਮੈਮ, ਮੈਂ ਉੱਦਾਂ ਇੱਥੇ ਆਉਣਾ ਹੋਇਆ।
ਚਲੋ ਸ਼ੁਕਰ ਕਰੋ ਕਿ ਤੁਹਾਨੂੰ ਬੜਾ ਅੱਛੇ ਹਸਬੰਡ ਮਿਲੇ ਨੇ ਜਿਹੜਾ ਇੰਨਾ ਸਹਾਰਾ ਦੇ ਰਹੇ ਨੇ। ਫਿਰ ਵੀ ਤੁਸੀਂ ਜਾਓ ਜੀ ਪੁਲਿਸ ਸਟੇਸ਼ਨ, ਇੱਕ ਲੈਟਰ ਲਿਖ ਕੇ ਲੈ ਕੇ ਜਾਓ ਔਰ ਸਾਰਾ ਕੁਝ ਉਹਦਾ ਡਿਟੇਲ ਲਿਖ ਕੇ ਕਰਕੇ, ਤਾਂ ਕਿ ਕੱਲ ਨੂੰ ਕੋਈ ਗੱਲ ਹੁੰਦੀ ਵੀ ਹੈ, ਆਪਣੇ ਆਪ ਪੁਲਿਸ ਨੂੰ ਲੁੱਕ ਆਫਟਰ ਕਰ।
ਓਕੇ ਮੈਮ, ਓਕੇ ਮੈਮ। ਇੱਕ ਮੈਮ ਤੁਹਾਨੂੰ ਇੱਕ ਰਿਕੁਐਸਟ ਕਰਦੇ ਆ ਜੀ, ਅਸੀਂ ਨਾ ਸਤਾਰਾਂ ਫਰਵਰੀ ਮਤਲਬ ਜਿਹੜੀ ਇਹਨੇ ਪ੍ਰੋਟੈਕਸ਼ਨ ਪਾਈ ਉਹਦੀ ਤਰੀਕ 'ਤੇ ਆਉਣਾ। ਉਸ ਦਿਨ ਮੈਂ ਵਕੀਲ ਵੀ ਕੀਤਾ ਹੋਇਆ ਇੱਥੇ। ਜੇ ਮੈਂ ਇਹ ਚਾਹੁੰਦਾ ਕਿ ਅੱਜ ਅਸੀਂ ਕੋਈ ਗੱਲ ਨਾ ਛੇੜੀਏ, ਇੱਦਾਂ ਹੀ ਇਹਨੂੰ ਉੱਥੇ ਛੱਡ ਦਿੰਦਾ ਮੈਂ। ਵੀ ਸਤਾਰਾਂ ਫਰਵਰੀ ਵਾਲੇ ਦਿਨ ਇਹ ਕੰਪਲੇਨ ਲਿਖਾਊਗੀ, ਉਸੇ ਮੇਰੀ ਫੈਮਿਲੀ ਪੂਰੀ ਆਊਗੀ ਇੱਥੇ। ਜੇ ਕਹੋਗੇ ਇੱਥੇ ਵੀ ਅਸੀਂ ਆਵਾਂਗੇ ਜੀ ਉਸ ਦਿਨ। ਸਾਨੂੰ ਮਤਲਬ ਉਹ ਕਰ ਸਿਰਫ ਇੱਕ ਤੁਹਾਡੀ ਰਾਇ ਲੈਣਾ ਵੀ ਮਤਲਬ ਅਸੀਂ ਇਹ ਚੀਜ਼ ਚਾਹੁੰਦੇ, ਮੁੰਡੇ ਨੂੰ ਅਜੇ ਤੱਕ ਪਤਾ ਨਾ ਲੱਗੇ ਇਹ ਚੀਜ਼ ਦਾ ਵੀ ਉਸ ਦਿਨ ਹੀ।
ਨਾਲੇ ਕਹਿੰਦੇ ਮੁੰਡੇ ਨੂੰ ਪਤਾ ਲੱਗ ਗਿਆ ਆਲਰੇਡੀ, ਤੁਹਾਨੂੰ ਗਾਲਾਂ ਕੱਢ ਰਿਹਾ।
ਨਹੀਂ, ਉਹ ਪਹਿਲਾਂ ਪਤਾ ਲੱਗਿਆ ਜੀ, ਦੁਬਾਰਾ ਇਹ ਮਤਲਬ ਕੰਟੈਕਟ ਵਿੱਚ ਹੈ ਨਹੀਂ ਸੀਗੇ ਮੈਮ। ਉਹਨੇ ਦੁਬਾਰਾ ਤੋਂ ਤਿੰਨ ਦਿਨ ਪਹਿਲਾਂ ਤੋਂ ਕੰਟੈਕਟ ਕਰਨਾ, ਤਿੰਨ ਦਿਨ ਹੋ ਗਏ, ਤਿੰਨ ਦਿਨ।
ਉਹਨੂੰ ਪਤਾ ਹੈ?
ਹੁਣ ਨਹੀਂ ਪਤਾ ਉਹਨੂੰ ਮੈਮ, ਹੁਣ ਨਹੀਂ ਪਤਾ ਜੀ ਉਹਨੂੰ।
ਤੁਹਾਡੇ ਟੈਲੀਫੋਨ ਤੇ ਦੇਖ ਲਿਆ, ਅਗਰ ਮੈਸੇਜੇਸ ਦੇਖ ਲਏ ਫਿਰ?
ਤੇ ਗੇਟ ਮਾਰਦੇ, ਛੋਟਾ ਫੋਨ ਆ ਜੀ ਇਹਨਾਂ ਕੋਲੇ, ਹੁਣ ਨਹੀਂ ਪਤਾ ਉਹਨਾਂ ਨੂੰ ਗੱਲ
ਦੇਖੋ, ਇਹ ਤੁਹਾਡੀ ਮਰਜ਼ੀ ਹੈ। ਜੋ ਮੈਂ ਸਲਾਹ ਦੇਣੀ ਸੀ ਉਹ ਇਹ ਸੀ ਕਿ ਤੁਹਾਨੂੰ ਪੁਲਿਸ ਨੂੰ ਇਨਫੋਰਮ ਇਮੀਡੀਏਟਲੀ ਕਰਨਾ ਚਾਹੀਦਾ।
ਕਰਨਾ ਚਾਹੀਦਾ। ਓਕੇ ਮੈਮ, ਹਾਂਜੀ ਮੈਮ,
ਲੇਕਿਨ ਤੁਸੀਂ ਜੋ ਕਹਿੰਦੇ ਹੋ ਕਿ ਤੁਸੀਂ ਸਤਾਰਾਂ ਤਰੀਕ ਦੀ ਵੇਟ ਕਰੋਗੇ, ਉਹ ਕਰੋਗੇ, ਉਹ ਤੁਸੀਂ ਦੇਖ ਲਓ, ਠੀਕ ਹੈ?
ਓਕੇ ਮੈਮ, ਓਕੇ ਜੀ,
ਉਸ ਤੋਂ ਬਾਅਦ ਤੁਸੀਂ ਚਾਹੇ ਮੇਰੇ ਕੋਲ ਆ ਜਾਓ, ਕੁਛ ਹੋ, ਉਹ ਤੁਹਾਡੀ ਮਰਜ਼ੀ ਹੈ। ਓਕੇ, ਠੀਕ ਹੈ, ਕੋਈ ਗੱਲ ਨਹੀਂ।
thank you ma'am.